ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। Sri Yog Wasisth Granth ਵੈਰਾਗ ਪ੍ਰਕਰਣ 11ਵਾਂ ਅਧਿਆਇ ਆਰੰਭ। ਸ਼੍ਰੀ ਰਾਮ ਜੀ ਕਹਿਣ ਲੱਗੇ, ਹੇ ਮੁਨੀਸ਼ਵਰ, ਮੇਰਾ ਚਿੱਤ ਕਾਮ, ਕ੍ਰੋਧ, ਲੋਭ, ਮੋਹ ਤੇ ਤ੍ਰਿਸ਼ਨਾ ਆਦਿ ਦੁੱਖਾਂ ਕਰਕੇ ਕਮਜ਼ੋਰ ਹੋ ਗਿਆ ਹੈ ਤੇ ਮਹਾਂਪੁਰਖਾਂ ਦੇ ਜੋ ਗੁਣ ਵੈਰਾਗ, ਧੀਰਜ, ਸੰਤੋਖ ਆਦਿ ਹਨ, ਉਹਨਾਂ ਵੱਲ ਨਹੀਂ ਜਾਂਦਾ, ਸਦਾ ਵਿਸ਼ੇ ਦੀ ਗਰਦ ਵਿੱਚ ਉੜਦਾ ਹੈ। ਜਿਵੇਂ ਮੋਰ ਦਾ ਖੰਭ ਹਵਾ ਦੇ ਲੱਗਣ ਨਾਲ ਨਹੀਂ ਠਹਿਰਦਾ, ਤਿਵੇਂ ਇਹ ਚਿੱਤ ਸਦਾ ਭਟਕਦਾ ਰਹਿੰਦਾ ਹੈ ਤੇ ਇਸ ਨੂੰ ਕੋਈ ਲਾਭ ਪ੍ਰਾਪਤ ਨਹੀਂ ਹੁੰਦਾ। ਜਿਵੇਂ ਕੁੱਤਾ ਦਰ-ਦਰ ਭਟਕਦਾ ਫਿਰਦਾ ਹੈ, ਤਿਵੇਂ ਇਹ ਚਿੱਤ ਪਦਾਰਥਾਂ ਦੀ ਪ੍ਰਾਪਤੀ ਲਈ ਭਟਕਦਾ ਫਿਰਦਾ ਹੈ, ਪਰ ਇਸ ਨੂੰ ਪ੍ਰਾਪਤ ਕੁਛ ਨਹੀਂ ਹੁੰਦਾ। ਜੋ ਕੁਛ ਪ੍ਰਾਪਤ ਹੁੰਦਾ ਹੈ, ਉਸ ਨਾਲ ਚਿੱਤ ਤ੍ਰਿਪਤ ਨਹੀਂ ਹੁੰਦਾ ਤੇ ਅੰਦਰ ਤ੍ਰਿਸ਼ਨਾ ਬਣੀ ਰਹਿੰਦੀ ਹੈ। ਜਿਵੇਂ ਪਟਾਰੇ ਵਿੱਚ ਜਲ ਭਰੀਏ ਤਾਂ ਉਹ ਭਰਦਾ ਨਹੀਂ, ਕਿਉਂਕਿ ਉਸ ਵਿੱਚ ਛੇਕ ਹੋਣ ਨਾਲ ਜਲ ਨਿਕਲ ਜਾਂਦਾ ਹੈ ਤੇ ਪਟਾਰਾ ਖਾਲੀ ਦਾ ਖਾਲੀ ਰਹਿੰਦਾ ਹੈ। ਤਿਵੇਂ ਹੀ ਚਿੱਤ ਭੋਗ ਤੇ ਪਦਾਰਥਾਂ ਨਾਲ ਸੰਤੁਸ਼ਟ ਨਹੀਂ ਹੁੰਦਾ, ਸਦਾ ਤ੍ਰਿਸ਼ਨਾ ਹੀ ਰਹਿੰਦੀ ਹੈ। ਹੇ ਮੁਨੀਸ਼ਵਰ, ਇਹ ਚਿੱਤ ਰੂਪੀ ਮਹਾ ਮੋਹ ਦਾ ਸਮੁੰਦਰ ਹੈ, ਉਸ ਵਿੱਚ ਤ੍ਰਿਸ਼ਨਾ ਰੂਪੀ ਲਹਿਰਾਂ ਉੱਠਦੀਆਂ ਹਨ, ਜੋ ਕਦੇ ਵੀ ਸਥਿਰ ਨਹੀਂ ਹੁੰਦੀਆਂ। ਜਿਵੇਂ ਦਰਿਆ ਦੀ ਤੇਜ਼ ਲਹਿਰ ਵਿੱਚ ਕਿਨਾਰੇ ਦੇ ਬ੍ਰਿਕਸ਼ ਵਹਿ ਜਾਂਦੇ ਹਨ, ਤਿਵੇਂ ਚਿੱਤ ਰੂਪੀ ਦਰਿਆ ਵਿੱਚ ਵਿਸ਼ੇ ਵਿਕਾਰੀ ਵਹਿ ਜਾਂਦੇ ਹਨ। ਵਾਸ਼ਨਾ ਰੂਪੀ ਲਹਿਰ ਦੇ ਵੇਗ ਨਾਲ ਮੇਰਾ ਅਚਲ ਸੁਭਾਅ ਚਲਾਇਮਾਨ ਹੋ ਗਿਆ ਹੈ। ਇਸ ਲਈ ਇਸ ਚਿੱਤ ਕਰਕੇ ਮੈਂ ਮਹਾਦੀਨ ਹੋ ਗਿਆ ਹਾਂ। ਜਿਵੇਂ ਜਾਲ ਵਿੱਚ ਫਸਿਆ ਪੰਛੀ ਦੀਨ ਹੋ ਜਾਂਦਾ ਹੈ, ਤਿਵੇਂ ਚਿੱਤ ਰੂਪੀ ਝੀਵਰ ਦੇ ਵਾਸ਼ਨਾ ਰੂਪੀ ਜਾਲ ਵਿੱਚ ਬੱਝਾ ਮੈਂ ਦੀਨ ਹੋ ਗਿਆ ਹਾਂ। ਜਿਵੇਂ ਮ੍ਰਿਗਾਂ ਦੇ ਝੁੰਡ ਤੋਂ ਵਿਛੜੀ ਮ੍ਰਿਗੀ ਇਕੱਲੀ ਦੁਖੀ ਹੁੰਦੀ ਹੈ, ਤਿਵੇਂ ਮੈਂ ਆਤਮ ਪਦ ਤੋਂ ਭੁੱਲਿਆ ਹੋਇਆ ਦੁਖੀ ਹੋਇਆ ਹਾਂ। ਹੇ ਮੁਨੀਸ਼ਵਰ, ਇਹ ਚਿੱਤ ਸਦਾ ਭਟਕਦਾ ਰਹਿੰਦਾ ਹੈ, ਕਦੇ ਵੀ ਟਿਕਦਾ ਨਹੀਂ। ਜਿਵੇਂ ਖੀਰ ਸਮੁੰਦਰ ਮੰਦਰਾਚਲ ਕਰਕੇ ਦੁਖੀ ਹੋਇਆ ਸੀ, ਤਿਵੇਂ ਇਹ ਚਿੱਤ ਸੰਕਲਪ ਵਿਕਲਪ ਕਰਕੇ ਦੁੱਖ ਪਾਉਂਦਾ ਹੈ। ਜਿਵੇਂ ਪਿੰਜਰੇ ਵਿੱਚ ਫਸਿਆ ਸ਼ੇਰ ਪਿੰਜਰੇ ਵਿੱਚ ਭਟਕਦਾ ਹੈ, ਤਿਵੇਂ ਵਾਸ਼ਨਾ ਵਿੱਚ ਫਸਿਆ ਚਿੱਤ ਨਹੀਂ ਟਿਕਦਾ। ਹੇ ਮੁਨੀਸ਼ਵਰ, ਜਿਵੇਂ ਭਾਰੀ ਹਵਾ ਨਾਲ ਸੁੱਕਾ ਤ੍ਰਿਣ ਦੂਰ ਤੋਂ ਦੂਰ ਜਾ ਪੈਂਦਾ ਹੈ, ਤਿਵੇਂ ਇਸ ਚਿੱਤ ਰੂਪੀ ਪਵਨ ਨੇ ਮੈਨੂੰ ਆਤਮਾ ਆਨੰਦ ਤੋਂ ਦੂਰ ਸੁੱਟ ਦਿੱਤਾ ਹੈ। ਜਿਵੇਂ ਸੁੱਕੇ ਘਾਹ ਨੂੰ ਅੱਗ ਸਾੜਦੀ ਹੈ, ਤਿਵੇਂ ਮੈਨੂੰ ਚਿੱਤ ਸਾੜਦਾ ਹੈ। ਜਿਵੇਂ ਅੱਗ ਵਿੱਚੋਂ ਧੂੰਆਂ ਨਿਕਲਦਾ ਹੈ, ਤਿਵੇਂ ਚਿੱਤ ਰੂਪੀ ਅੱਗ ਵਿੱਚੋਂ ਤ੍ਰਿਸ਼ਨਾ ਰੂਪੀ ਧੂੰਆਂ ਨਿਕਲਦਾ ਹੈ। ਉਸ ਨਾਲ ਮੈਂ ਬਹੁਤ ਦੁੱਖ ਪਾਉਂਦਾ ਹਾਂ। ਇਹ ਚਿੱਤ ਹੰਸ ਨਹੀਂ ਬਣਦਾ। ਜਿਵੇਂ ਰਾਜ ਹੰਸ ਦੁੱਧ ਤੇ ਜਲ ਨੂੰ ਅੱਡ ਅੱਡ ਕਰਦਾ ਹੈ, ਉਸ ਵਾਂਗੂ ਮੈਂ ਜੋ ਅਨਾਤਮਾ ਤੋਂ ਅਗਿਆਨ ਕਰਕੇ ਇਹੋ ਜਿਹਾ ਹੋ ਗਿਆ ਹਾਂ, ਉਸ ਨੂੰ ਮੈਂ ਵੱਖ ਨਹੀਂ ਕਰ ਸਕਦਾ। ਜਦੋਂ ਮੈਂ ਆਤਮ ਪਦ ਪਾਉਣ ਦਾ ਯਤਨ ਕਰਦਾ ਹਾਂ, ਤਦ ਅਗਿਆਨ ਮੈਨੂੰ ਇਹ ਪਦ ਪ੍ਰਾਪਤ ਨਹੀਂ ਕਰਨ ਦਿੰਦਾ। ਜਿਵੇਂ ਨਦੀ ਦਾ ਪ੍ਰਵਾਹ ਸਮੁੰਦਰ ਵੱਲ ਜਾਂਦਾ ਹੈ, ਪਰ ਪਹਾੜ ਉਸ ਨੂੰ ਸਿੱਧਾ ਚੱਲਣ ਨਹੀਂ ਦਿੰਦਾ ਤੇ ਸਮੁੰਦਰ ਵੱਲ ਜਾਣ ਨਹੀਂ ਦਿੰਦਾ, ਤਿਵੇਂ ਚਿੱਤ ਮੈਨੂੰ ਆਤਮਾ ਵੱਲ ਜਾਣ ਤੋਂ ਰੋਕਦਾ ਹੈ। ਇਹ ਮੇਰਾ ਵੱਡਾ ਵੈਰੀ ਹੈ। ਹੇ ਮੁਨੀਸ਼ਵਰ, ਉਹ ਉਪਾਅ ਕਹੋ ਜਿਸ ਨਾਲ ਚਿੱਤ ਵੈਰੀ ਰੂਪੀ ਵੈਰੀ ਦਾ ਨਾਸ਼ ਹੋਵੇ। ਜਿਵੇਂ ਮੁਰਦਾ ਸਰੀਰ ਨੂੰ ਕੁੱਤੇ ਕੁੱਤੀਆਂ ਖਾਂਦੀਆਂ ਹਨ, ਤਿਵੇਂ ਇਹ ਤ੍ਰਿਸ਼ਨਾ ਮੈਨੂੰ ਖਾਂਦੀ ਰਹਿੰਦੀ ਹੈ। ਆਤਮਾ ਦੇ ਗਿਆਨ ਤੋਂ ਬਿਨਾਂ ਮੈਂ ਮੁਰਦੇ ਸਮਾਨ ਹਾਂ। ਜਿਵੇਂ ਬਾਲਕ ਆਪਣੇ ਪਰਛਾਵੇਂ ਨੂੰ ਭੂਤ ਮੰਨ ਕੇ ਡਰਦਾ ਹੈ, ਪਰ ਜਦੋਂ ਉਹ ਸਿਆਣਾ ਹੋ ਜਾਂਦਾ ਹੈ, ਤਦੋਂ ਉਹ ਭੂਤ ਦਾ ਡਰ ਨਹੀਂ ਮੰਨਦਾ, ਤਿਵੇਂ ਚਿੱਤ ਰੂਪੀ ਭੂਤ ਨੇ ਮੇਰਾ ਸਪਰਸ਼ ਕੀਤਾ ਹੈ, ਉਸ ਕਰਕੇ ਮੈਂ ਭੈ ਵਿੱਚ ਪੈ ਜਾਂਦਾ ਹਾਂ। ਇਸ ਲਈ ਆਪ ਉਹ ਉਪਾਅ ਕਹੋ ਜਿਸ ਤੋਂ ਮੇਰਾ ਚਿੱਤ ਰੂਪੀ ਭੂਤ ਨਾਸ਼ ਹੋ ਜਾਵੇ। ਹੇ ਮੁਨੀਸ਼ਵਰ, ਅਗਿਆਨ ਕਰਕੇ ਮਿੱਥਿਆ ਭੂਤ ਮੇਰੇ ਚਿੱਤ ਵਿੱਚ ਦ੍ਰਿੜ ਹੋ ਰਿਹਾ ਹੈ। ਉਸ ਨੂੰ ਨਾਸ਼ ਕਰਨ ਦੀ ਮੇਰੇ ਵਿੱਚ ਸਮਰੱਥਾ ਨਹੀਂ। ਅੱਗ ਵਿੱਚ ਬੈਠਣਾ, ਵੱਡੇ ਪਰਬਤ ਦੇ ਉੱਪਰ ਜਾਣਾ ਤੇ ਵੱਡੇ ਬਜਰ ਨੂੰ ਚੂਰਨ ਕਰਨਾ ਮੈਂ ਔਖਾ ਸੌਖਾ ਸਮਝਦਾ ਹਾਂ, ਪਰ ਚਿੱਤ ਨੂੰ ਜਿੱਤਣਾ ਮਹਾ ਕਠਨ ਹੈ। ਚਿੱਤ ਸਦਾ ਹੀ ਚਲਾਇਮਾਨ ਸੁਭਾਅ ਵਾਲਾ ਹੈ। ਜਿਵੇਂ ਥੰਮ੍ਹ ਨਾਲ ਬੱਝਾ ਹੋਇਆ ਬਾਂਦਰ ਕਦੇ ਵੀ ਟਿਕ ਕੇ ਨਹੀਂ ਬੈਠਦਾ, ਤਿਵੇਂ ਵਾਸ਼ਨਾ ਦਾ ਮਾਰਿਆ ਮੇਰਾ ਚਿੱਤ ਵੀ ਕਦੀ ਨਹੀਂ ਟਿਕਦਾ।
ਹੇ ਮੁਨੀਸ਼ਵਰ, ਵੱਡੇ ਸਮੁੰਦਰ ਨੂੰ ਪੀ ਜਾਣਾ, ਅੱਗ ਨੂੰ ਖਾਣਾ ਤੇ ਸਮੇਰ ਨੂੰ ਪਾਰ ਕਰਨਾ ਸੌਖਾ ਹੈ, ਪਰ ਚਿੱਤ ਨੂੰ ਜਿੱਤਣਾ ਮਹਾ ਕਠਨ ਹੈ, ਜੋ ਸਦਾ ਚਲਾਇਮਾਨ ਹੀ ਰਹਿੰਦਾ ਹੈ। ਜਿਵੇਂ ਸਮੁੰਦਰ ਆਪਣਾ ਦਰਵੀ ਸੁਭਾਅ ਕਦੇ ਵੀ ਨਹੀਂ ਤਿਆਗਦਾ ਤੇ ਮਹਾਦਰਵੀਭੂਤ ਹੀ ਰਹਿੰਦਾ ਹੈ, ਉਸ ਵਿੱਚ ਅਨੇਕ ਤਰ੍ਹਾਂ ਦੀਆਂ ਲਹਿਰਾਂ ਉੱਠਦੀਆਂ ਹਨ, ਤਿਵੇਂ ਹੀ ਚਿੱਤ ਵੀ ਚੰਚਲ ਸੁਭਾਅ ਨਹੀਂ ਤਿਆਗਦਾ ਤੇ ਇਸ ਵਿੱਚ ਅਨੇਕ ਪ੍ਰਕਾਰ ਦੀਆਂ ਵਾਸ਼ਨਾ ਉਪਜਦੀਆਂ ਰਹਿੰਦੀਆਂ ਹਨ। ਇਹ ਚਿੱਤ ਬਾਲਕ ਵਾਂਗੂ ਚੰਚਲ ਹੈ। ਇਹ ਸਦਾ ਵਿਸ਼ਿਆਂ ਵੱਲ ਦੌੜਦਾ ਹੈ। ਕਿਤੇ ਕਿਤੇ ਪਦਾਰਥਾਂ ਦੀ ਪ੍ਰਾਪਤੀ ਹੁੰਦੀ ਹੈ, ਪਰ ਅੰਦਰੋਂ ਇਹ ਸਦਾ ਚੰਚਲ ਹੀ ਰਹਿੰਦਾ ਹੈ। ਜਿਵੇਂ ਸੂਰਜ ਚੜ੍ਹਨ ਨਾਲ ਦਿਨ ਹੁੰਦਾ ਹੈ ਤੇ ਅਸਤ ਹੋਣ ਨਾਲ ਦਿਨ ਖਤਮ ਹੋ ਜਾਂਦਾ ਹੈ, ਤਿਵੇਂ ਚਿੱਤ ਦੇ ਉਦੈ ਹੋਣ ਨਾਲ ਤਿੰਨਾਂ ਲੋਕਾਂ ਦੀ ਉਤਪਤੀ ਹੁੰਦੀ ਹੈ ਤੇ ਚਿੱਤ ਦੇ ਲੀਨ ਹੋਣ ਨਾਲ ਜਗਤ ਵੀ ਲੀਨ ਹੋ ਜਾਂਦਾ ਹੈ। ਹੇ ਮੁਨੀਸ਼ਵਰ, ਚਿੱਤ ਰੂਪੀ ਸਮੁੰਦਰ ਹੈ ਤੇ ਵਾਸ਼ਨਾ ਰੂਪੀ ਜਲ ਹੈ, ਉਸ ਵਿੱਚ ਛਲ ਰੂਪੀ ਸੱਪ ਹੈ। ਜਦੋਂ ਜੀਵ ਉਸ ਦੇ ਨੇੜੇ ਜਾਂਦਾ ਹੈ ਤਾਂ ਭੋਗ ਰੂਪੀ ਸੱਪ ਉਸ ਨੂੰ ਕੱਟਦਾ ਹੈ ਤੇ ਤ੍ਰਿਸ਼ਨਾ ਰੂਪੀ ਜ਼ਹਿਰ ਛੂੰਹਦਾ ਹੈ ਤੇ ਉਸ ਨਾਲ ਮਰਦਾ ਹੈ। ਹੇ ਮੁਨੀਸ਼ਵਰ, ਭੋਗਾਂ ਨੂੰ ਸੁੱਖ ਰੂਪ ਜਾਣ ਕੇ ਚਿੱਤ ਦੌੜਦਾ ਹੈ, ਪਰ ਉਹ ਭੋਗ ਦੁੱਖ ਰੂਪ ਹਨ। ਜਿਵੇਂ ਘਾਹ ਨਾਲ ਢਕੇ ਹੋਏ ਨੂੰ ਵੇਖ ਕੇ ਮੂਰਖ ਹਿਰਨ ਖਾਣ ਨੂੰ ਦੌੜਦਾ ਹੈ ਤੇ ਟੋਏ ਵਿੱਚ ਡਿੱਗ ਕੇ ਦੁੱਖ ਪਾਉਂਦਾ ਹੈ, ਤਿਵੇਂ ਚਿੱਤ ਰੂਪੀ ਹਿਰਨ ਭੋਗਾਂ ਨੂੰ ਸੁੱਖ ਜਾਣ ਕੇ ਭੋਗਣ ਲੱਗਦਾ ਹੈ, ਤਦ ਤ੍ਰਿਸ਼ਨਾ ਰੂਪੀ ਟੋਏ ਵਿੱਚ ਡਿੱਗ ਪੈਂਦਾ ਹੈ ਤੇ ਜਨਮ ਜਨਮਾਂਤਰ ਤੱਕ ਦੁੱਖ ਭੋਗਦਾ ਹੈ। ਹੇ ਮੁਨੀਸ਼ਵਰ, ਇਹ ਚਿੱਤ ਕਦੇ ਬੜਾ ਗੰਭੀਰ ਹੋ ਬੈਠਦਾ ਹੈ ਤੇ ਜਿਵੇਂ ਚੀਲ ਪੰਛੀ ਆਕਾਸ਼ ਵਿੱਚ ਉੱਚਾ ਫਿਰਦਾ ਹੈ, ਤਦੋਂ ਧਰਤੀ ਉੱਤੇ ਮਾਸ ਵੇਖਦਾ ਤਾਂ ਉੱਥੋਂ ਧਰਤੀ ਤੇ ਆ ਕੇ ਮਾਸ ਲੈਂਦਾ ਹੈ, ਤਿਵੇਂ ਇਹ ਚਿੱਤ ਤਦੋਂ ਤੱਕ ਉਦਾਰ ਹੈ ਜਦੋਂ ਤੱਕ ਭੋਗਾਂ ਨੂੰ ਨਹੀਂ ਵੇਖਦਾ। ਜਦੋਂ ਵਿਸ਼ਿਆਂ ਨੂੰ ਵੇਖਦਾ ਹੈ, ਤਦੋਂ ਲਿਪਤ ਹੋ ਕੇ ਵਿਸ਼ਿਆਂ ਵਿੱਚ ਪੈ ਜਾਂਦਾ ਹੈ। ਇਹ ਚਿੱਤ ਵਾਸ਼ਨਾ ਰੂਪੀ ਸੇਜਾ ਤੇ ਸੁੱਤਾ ਰਹਿੰਦਾ ਹੈ, ਆਤਮ ਪਦ ਨੂੰ ਪ੍ਰਾਪਤ ਕਰਨ ਲਈ ਜਾਗਦਾ ਨਹੀਂ।
ਇਸ ਚਿੱਤ ਦੇ ਜਾਲ ਵਿੱਚ ਮੈਂ ਫਸ ਗਿਆ ਹਾਂ। ਇਹ ਜਾਲ ਕਿਹੋ ਜਿਹਾ ਹੈ? ਇਸ ਵਿੱਚ ਵਾਸ਼ਨਾ ਰੂਪੀ ਧਾਗਾ ਹੈ ਤੇ ਸੰਸਾਰ ਦੀ ਸਚਾਈ ਰੂਪੀ ਗੰਢ ਹੈ ਤੇ ਭੋਗ ਰੂਪ ਇਸ ਵਿੱਚ ਆਟਾ ਹੈ। ਇਸ ਨੂੰ ਵੇਖ ਕੇ ਮੈਂ ਫਸ ਗਿਆ ਹਾਂ। ਕਦੇ ਪਤਾਲ ਵਿੱਚ ਤੇ ਕਦੇ ਆਕਾਸ਼ ਵਿੱਚ ਵਾਸ਼ਨਾ ਰੂਪੀ ਰੱਸੀ ਨਾਲ ਮੈਂ ਘੜੀ ਜੰਤਰ ਦੀ ਨਿਆਈਂ ਬੱਝਾ ਹੋਇਆ ਫਿਰਦਾ ਹਾਂ। ਇਸ ਲਈ ਹੇ ਮੁਨੀਸ਼ਵਰ, ਤੁਸੀਂ ਉਹ ਉਪਾਅ ਕਹੋ ਜਿਸ ਨਾਲ ਮੈਂ ਚਿੱਤ ਰੂਪੀ ਵੈਰੀ ਨੂੰ ਜਿੱਤ ਲਵਾਂ। ਹੁਣ ਮੈਨੂੰ ਕਿਸੇ ਭੋਗ ਦੀ ਇੱਛਾ ਨਹੀਂ ਤੇ ਸੰਸਾਰ ਦੀ ਮਾਇਆ ਮੈਨੂੰ ਬੇਰਸ ਪ੍ਰਤੀਤ ਹੁੰਦੀ ਹੈ। ਜਿਵੇਂ ਚੰਦਰਮਾ ਬੱਦਲ ਦੀ ਇੱਛਾ ਨਹੀਂ ਕਰਦਾ ਤੇ ਚੁਮਾਹੇ ਵਿੱਚ ਲੁਕ ਜਾਂਦਾ ਹੈ, ਤਿਵੇਂ ਮੈਂ ਭੋਗਾਂ ਦੀ ਇੱਛਾ ਨਹੀਂ ਕਰਦਾ ਤੇ ਸੰਸਾਰ ਦੀ ਮਾਇਆ ਨੂੰ ਮੈਂ ਨਹੀਂ ਚਾਹੁੰਦਾ। ਪਰ ਮੇਰਾ ਚਿੱਤ ਮੇਰਾ ਵੱਡਾ ਵੈਰੀ ਹੈ। ਮਹਾਪੁਰਸ਼ ਤਦੋਂ ਜਦੋਂ ਇਸ ਨੂੰ ਜਿੱਤਣ ਦਾ ਯਤਨ ਕਰਦੇ ਹਨ, ਤਦੋਂ ਪਰਮ ਪਦ ਨੂੰ ਪ੍ਰਾਪਤ ਕਰਦੇ ਹਨ। ਇਸ ਲਈ ਮੈਨੂੰ ਉਹ ਉਪਾਅ ਦੱਸੋ ਜਿਸ ਨਾਲ ਮੈਂ ਮਨ ਨੂੰ ਜਿੱਤ ਲਵਾਂ। ਜਿਵੇਂ ਪਰਬਤ ਉੱਤੇ ਜੰਗਲ ਪਰਬਤ ਦੇ ਆਸਰੇ ਨਾਲ ਰਹਿੰਦਾ ਹੈ, ਤਿਵੇਂ ਸਭ ਦੁੱਖ ਇਸ ਦੇ ਆਸਰੇ ਰਹਿੰਦੇ ਹਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।